ਫੀਡ ਤੋਂ ਬਿਨਾਂ ਦੇਸੀ ਤਰੀਕੇ ਨਾਲ ਦੋਸਤੋ ਆਪਾਂ ਆਪਣੀਆਂ ਮੁਰਗੀਆਂ ਤੋਂ ਡੇਲੀ ਆਂਡੇ ਕਿਵੇਂ ਲੈ ਸਕਦੇ ਹਾਂ? ਆਂਡਿਆਂ ਦੀ ਜ਼ਿਆਦਾ ਗਿਣਤੀ ਜੇਕਰ ਆਪਾਂ ਲੈਣੀ ਚਾਹੁੰਦੇ ਹਾਂ ਤਾਂ ਆਪਾਂ ਬਿਨਾਂ ਫੀਡ ਤੋਂ ਕੀ ਕੀ ਆਪਾਂ ਨੂੰ ਜਿਹੜਾ ਪਾਉਣਾ ਪਊ ਇਹਨਾਂ ਨੂੰ। ਬਹੁਤ ਸਾਰੇ ਦੋਸਤ ਜਿਹੜੇ ਸਵਾਲ ਕਰਦੇ ਨੇ ਕਿ ਅਸੀਂ ਫੀਡ ਨਹੀਂ ਪਾਉਂਦੇ ਜਾਂ ਫਿਰ ਪਾ ਨਹੀਂ ਸਕਦੇ, ਸੋ ਸਾਨੂੰ ਕੋਈ ਦੇਸੀ ਤਰੀਕਾ ਦੱਸੋ ਜਿਹਦੇ ਨਾਲ ਅਸੀਂ ਐਗ ਦੀ ਪ੍ਰੋਡਕਸ਼ਨ ਮੁਰਗੀਆਂ ਤੋਂ ਜ਼ਿਆਦਾ ਲੈ ਸਕਦੇ ਆਂਗੇ। ਸੋ ਫੀਡ ਨਾਲ ਤਾਂ ਆਪਾਂ ਨੂੰ ਪਤਾ ਹੀ ਹੈ, ਜੇਕਰ ਫੀਡ ਪਾਵਾਂਗੇ ਤਾਂ ਆਂਡਿਆਂ ਦੀ ਜਿਹੜੀ ਮਾਤਰਾ ਉਹ ਵਧੂਗੀ, ਪਰ ਫੀਡ ਤੋਂ ਬਿਨਾਂ ਦੱਸਣ ਜਾ ਰਿਹਾ ਦੋਸਤੋ ਕਿ ਕਿਵੇਂ ਤੁਸੀਂ ਮੁਰਗੀਆਂ ਤੋਂ ਡੇਲੀ ਆਂਡੇ ਲੈ ਸਕਦੇ ਹੋ ਫੀਡ ਤੋਂ ਬਿਨਾਂ। ਇਹ ਗੱਲ ਦਾ ਧਿਆਨ ਕਰਿਓ ਤੁਸੀਂ। ਸੋ ਵੀਡੀਓ ਨਾਲ ਅੰਤ ਤੱਕ ਜ਼ਰੂਰ ਬਣੇ ਰਹੋ, ਜਾਣਕਾਰੀ ਨਾਲ ਪੂਰੀ ਭਰਪੂਰ ਹੋਊਗੀ। ਇੱਕ ਦੋ ਮਿੰਟ ਦੀ ਵੀਡੀਓ ਵੱਡੀ ਜ਼ਰੂਰ ਹੋ ਸਕਦੀ ਹੈ, ਪਰ ਜੇਕਰ ਤੁਸੀਂ ਪ੍ਰੋਪਰ ਇਹ ਵੀਡੀਓ ਦੇਖ ਲਈ ਤਾਂ ਹੁਣ ਜਿਹੜਾ ਸਮਾਂ ਚੱਲ ਰਿਹਾ ਦੋਸਤੋ, ਹੁਣ ਮੁਰਗੀ ਜਿਹੜੀ ਆਂਡੇ ਤੇ ਆਉਣ ਵਾਲੀ ਆ ਥੋੜੇ ਟਾਈਮ ਲਈ, ਥੋੜੇ ਟਾਈਮ ਬਾਅਦ, ਸੋ ਇਹ ਵੀਡੀਓ ਤੁਹਾਡੇ ਲਈ ਬਹੁਤ ਜ਼ਰੂਰੀ ਆ। ਇਹ ਸਹੀ ਟਾਈਮ ਤੇ ਆਪਾਂ ਅਪਲੋਡ ਕਰ ਰਹੇ ਹਾਂ, ਸੋ ਧਿਆਨ ਨਾਲ ਜ਼ਰੂਰ ਸੁਣਿਓ। ਜੇ ਵੀਡੀਓ ਵਧੀਆ ਲੱਗੀ ਐਂਡ ਤੇ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਜ਼ਰੂਰ ਕਰ ਲਿਓ, ਭੁੱਲਿਓ ਨਾ, ਤੇ ਸ਼ੇਅਰ ਦੱਬ ਕੇ ਕਰ ਦਿਆ ਕਰੋ, ਕਿਉਂਕਿ ਜਦੋਂ ਆਪਣੀ ਵੀਡੀਓ ਹੋਰ ਵੀਰਾਂ ਕੋਲ ਵੀ ਜਾਂਦੀ ਆ ਤਾਂ ਕਿਸੇ ਨਾ ਕਿਸੇ ਨੂੰ ਇਹ ਵੀਡੀਓ ਤੋਂ ਆਪਣੀ ਤੋਂ ਕੁਝ ਨਾ ਕੁਝ ਥੋੜਾ ਬਹੁਤਾ ਸਿੱਖਣ ਨੂੰ ਮਿਲਦਾ ਗਾ। ਸੋ ਆਪਣਾ ਮਕਸਦ ਇਹੀ ਹੁੰਦਾ ਕਿ ਆਪਣੀ ਵੀਡੀਓ ਤੋਂ ਕੋਈ ਨਾ ਕੋਈ ਵੀਰ ਥੋੜਾ ਬਹੁਤਾ ਸਿੱਖ ਸਕੇ ਤੇ ਘੱਟ ਪੈਸੇ ਲਾ ਕੇ ਚੰਗੀ ਐਗ ਪ੍ਰੋਡਕਸ਼ਨ, ਕਹਿਣ ਤੋਂ ਭਾਵ ਮੁਰਗੀਆਂ ਤੋਂ ਚੰਗੇ ਆਂਡੇ ਲੈ ਸਕੇ। ਸੋ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਸਕਿਪ ਸਕਿੱਪ ਬਿਲਕੁਲ ਵੀ ਨਾ ਕਰਿਓ। ਹੁਣ ਆਪਾਂ ਤੁਹਾਡਾ ਜ਼ਿਆਦਾ ਸਮਾਂ ਲੈਂਦੇ ਨਹੀਂ ਹੈਗੇ, ਆਪਾਂ ਜਿਹੜੀ ਗੱਲਬਾਤ ਤੇ ਆਉਂਦੇ ਆਂਗੇ। ਦੋਸਤੋ, ਹਰ ਇੱਕ ਦਾ ਇਹੀ ਸੁਪਨਾ ਹੁੰਦਾਗਾ ਜਿਹੜਾ ਵੀਰ ਪੋਲਟਰੀ ਫਾਰਮਿੰਗ ਕਰਦਾ ਕਿ ਸਾਡੀਆਂ ਜਿਹੜੀਆਂ ਮੁਰਗੀਆਂ ਨੇ ਉਹ ਐਗ ਪ੍ਰੋਡਕਸ਼ਨ ਵਧੀਆ ਦੇਣ ਤਾਂ ਜੋ ਸਾਨੂੰ ਚੰਗਾ ਪ੍ਰੋਫਿਟ ਹੋਵੇ। ਸੋ ਆਪਾਂ ਤਾਂ ਹੀ ਇਹ ਵੀਡੀਓ ਤੁਹਾਡੇ ਲਈ ਲੈ ਕੇ ਆ ਰਹੇ ਹਾਂਗੇ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਸਵੇਰ ਤੋਂ ਸ਼ਾਮ ਤੱਕ ਇਹਨਾਂ ਨੂੰ ਕੀ ਪਾਉਣਾ, ਦੇਸੀ ਤਰੀਕੇ ਨਾਲ ਆਪਾਂ ਤੁਹਾਨੂੰ ਦੱਸਾਂਗੇ। ਜੇਕਰ ਤੁਸੀਂ ਫੀਡ ਨਹੀਂ ਵੀ ਪਾ ਸਕਦੇ ਤਾਂ ਜਿਹੜੀਆਂ ਆਪਾਂ ਚੀਜ਼ਾਂ ਦੱਸਾਂਗੇ, ਜੇ ਤੁਸੀਂ ਉਹ ਪਾਉਂਦੇ ਹੋ ਤਾਂ ਤੁਸੀਂ ਪ੍ਰੋਪਰ ਵਧੀਆ ਤਰੀਕੇ ਨਾਲ ਜਿਹੜਾ ਦੇਸੀ ਤਰੀਕੇ ਨਾਲ ਆਰਗੈਨਿਕ ਜਿਹੜਾ ਅੰਡਾ ਲੈ ਸਕਦੇ ਹੋ। ਸੋ ਵੀਡੀਓ ਨੂੰ ਧਿਆਨ ਨਾਲ ਸੁਣਿਓ ਦੋਸਤੋ। ਸਵੇਰੇ ਤੁਸੀਂ ਕੀ ਕਰਨਾ, ਸਵੇਰੇ ਸਵੇਰੇ ਸਭ ਤੋਂ ਪਹਿਲਾਂ ਮਾਰਨਿੰਗ ਉੱਠਣ ਟਾਈਮ ਜਿਹੜੀਆਂ ਆਪਣੀਆਂ ਰਾਤ ਦੀਆਂ ਰੋਟੀਆਂ ਹੁੰਦੀਆਂ ਨੇਗੀਆਂ, ਬੇਹੀਆਂ ਰੋਟੀਆਂ ਆਪਣੇ ਰਾਤ ਨੂੰ ਦੋ, ਚਾਰ, ਪੰਜ, ਛੇ ਜਿੰਨੀਆਂ ਵੱਜ ਜਾਣ, ਜਿਹੜੇ ਵੀਰ ਘਰੇ ਰੱਖਦੇ ਨੇ ਉਹਨਾਂ ਲਈ ਖਾਸ ਕਰਕੇ ਆਪਾਂ ਦੱਸਦੇ ਹਾਂ। ਉਹ ਰੋਟੀਆਂ ਨੂੰ ਕੀ ਕਰਨਾ ਤੁਸੀਂ ਨੇ, ਲੱਸੀ 'ਚ ਭਿਉਂ ਕੇ ਇਹਨਾਂ ਨੂੰ ਪਾਉਣਾਗਾ। ਉਹ 'ਚ ਦੋਸਤੋ ਲੱਸੀ 'ਚ ਐਨਰਜੀ, ਕੈਲਸ਼ੀਅਮ, ਵਿਟਾਮਿਨ ਬਹੁਤ ਜ਼ਿਆਦਾ ਹੁੰਦੇ ਨੇਗੇ। ਸਭ ਤੋਂ ਪਹਿਲਾਂ ਸਵੇਰੇ ਤੁਸੀਂ ਲੱਸੀ 'ਚ ਭਿਉਂ ਕੇ ਰਾਤ ਵਾਲੀਆਂ ਰੋਟੀਆਂ ਇਹਨਾਂ ਨੂੰ ਪਾਉਣੀਆਂ ਨੇ। ਉਹਦੇ ਨਾਲ ਇੱਕ ਤਾਂ ਰੋਟੀਆਂ ਹਲ ਪੋਲੀਆਂ ਹੋ ਜਾਣਗੀਆਂ, ਦੂਸਰਾ ਇਹਨਾਂ ਨੂੰ ਖਾਣ 'ਚ ਕੋਈ ਦਿੱਕਤ ਨਹੀਂ ਆਊਗੀ। ਸੋ ਸਭ ਤੋਂ ਪਹਿਲਾਂ ਮਾਰਨਿੰਗ ਟਾਈਮ ਤੁਸੀਂ ਇਹ ਚੀਜ਼ ਪਾਉਣੀ ਆ। ਪਾਣੀ ਇਹਨਾਂ ਦੇ ਸੈਟਅਪ 'ਚ ਪਿਆ ਹੋਣਾ ਅਤੀ ਜ਼ਰੂਰੀ ਹੈਗਾ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਜਦੋਂ ਆਪਾਂ ਫੀਡ ਪਾਉਣੇ ਹੁੰਦੇ ਆ, ਕਹਿਣ ਤੋਂ ਭਾਵ ਜਦੋਂ ਆਪਣੇ ਫੀਡ ਪਾਉਣ ਦਾ ਟਾਈਮ ਹੁੰਦਾਗਾ ਤਕਰੀਬਨ ਅੱਠ, ਨੌਂ, ਦਸ ਵਜੇ ਆਪਾਂ ਫੀਡ ਪਾਉਣੇ ਆਗੇ। ਸੋ ਉਸ ਵੇਲੇ ਤੁਸੀਂ ਕੀ ਕਰਨਾ, ਬਰਸੀਨ ਲੈਣਾ ਗਾ। ਆਪਾਂ ਜਿਹੜਾ ਬਰਸੀਨ ਖੇਤਾਂ 'ਚ ਅਕਸਰ ਉਗਾਉਣੇ ਆਂਗੇ, ਜਿਹੜੇ ਦੁੱਧ ਵਾਲੇ ਪਸ਼ੂ ਹੁੰਦੇ ਨੇ, ਆਪਾਂ ਉਹਨਾਂ ਨੂੰ ਪਾਉਣੇ ਆਗੇ ਬਰਸੀਨ। ਸੋ ਬਰਸੀਨ ਤੁਸੀਂ ਲੈ ਲੈਣਾ ਆਪਣੇ ਜਾਨਵਰਾਂ ਦੇ ਹਿਸਾਬ ਨਾਲ, ਠੀਕ ਆ ਨਾ? ਉਹ ਲੈ ਕੇ ਚੰਗੀ ਤਰ੍ਹਾਂ ਕੁਤਰ ਕੇ, ਬਰਸੀਨ ਨੂੰ ਚੰਗੀ ਤਰ੍ਹਾਂ ਕੁਤਰ ਕੇ, ਜੇ ਤੁਸੀਂ ਇਦਾਂ ਹੀ ਸਿੱਟਤਾ ਤਾਂ ਉਹ 'ਚ ਵੇਸਟੇਜ ਵੀ ਕਾਫੀ ਹੋ ਜੂਗੀ ਤੇ ਇਹਨਾਂ ਨੇ ਖਾਣਾ ਵੀ ਨਹੀਂ ਪ੍ਰੋਪਰ। ਉਹਨੂੰ ਜਿੰਨਾ ਹੋ ਸਕੇ ਬਰੀਕ ਕੁਤਰ ਕੇ ਇਹਨਾਂ ਮੂਹਰੇ ਸਿੱਟ ਦਿਓ ਬਰਸੀਨ, ਹਰਾ ਚਾਰਾ। ਸੋ ਉਹ ਬਰਸੀਨ ਆ ਜਿਹੜਾ, ਉਹ 'ਚ ਪ੍ਰੋਟੀਨ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਆ। ਸੋ ਉਹਦੇ ਵਿੱਚ ਪਾਣੀ ਦੀ ਮਾਤਰਾ ਹੁੰਦੀ ਆ, ਉਹ ਬਹੁਤ ਵਧੀਆ ਚੀਜ਼ ਆ। ਜਦੋਂ ਇਹ ਪ੍ਰੋਪਰ ਬਰਸੀਨ ਖਾਣਗੀਆਂ ਮੁਰਗੀਆਂ ਤੇ ਮੁਰਗੇ, ਤਾਂ ਇਹਨਾਂ 'ਚ ਪ੍ਰੋਟੀਨ ਦੀ ਕਮੀ ਬਿਲਕੁਲ ਵੀ ਨਹੀਂ ਹੋਊ, ਕੈਲਸ਼ੀਅਮ ਦੀ ਨਹੀਂ ਤੇ ਪਾਣੀ ਦੀ ਨਹੀਂ ਕਮੀ ਹੋਊ। ਸੋ ਚੰਗੀ ਤਰ੍ਹਾਂ ਜਦੋਂ ਖਾ ਲਿਆ ਤਾਂ ਤੁਸੀਂ ਇਹਨਾਂ ਨੂੰ ਖੁੱਡੇ 'ਚ ਇਹਨਾਂ ਦੇ ਵਾੜ ਸਕਦੇ ਹੋ, ਸੈਟਅਪ ਜਾਂ ਫਾਰਮ ਕੁਝ ਵੀ। ਸੋ ਇਹ ਚੀਜ਼ ਹੋ ਗਈ। ਉਸ ਤੋਂ ਬਾਅਦ ਜਿਹੜਾ ਅਗਲੀ ਆਪਾਂ ਫੇਰ ਦੱਸਦੇ ਹਾਂ ਤੁਹਾਨੂੰ, ਦੁਪਹਿਰੇ ਦੱਸਦੇ ਹਾਂ ਹੁਣ ਕੀ ਦੇਣਾ। ਕੈਲਸ਼ੀਅਮ ਇਹਨਾਂ ਨੂੰ ਆਪਾਂ ਨੇ ਪਾਉਣਾ ਹੀ ਪਾਉਣਾ ਆਹ ਟਾਈਮ, ਹੁਣ ਜਿਹੜਾ ਹੁਣ ਸਮਾਂ ਚੱਲ ਰਿਹਾ ਦੋਸਤੋ ਹੁਣ। ਸੋ ਹੁਣ ਅਗਸਤ ਮਹੀਨਾ ਜਿਹੜਾ ਚੱਲ ਰਿਹਾ ਹੈਗਾ, ਅਗਸਤ ਮਹੀਨੇ 'ਚ ਹੁਣ ਮੁਰਗੀ ਸਾਰਿਆਂ ਦੀ ਆਂਡੇ ਤੇ ਆਉਣ ਵਾਲੇ। ਸੋ ਜਿਹੜਾ ਬਰਸੀਨ ਆ, ਉਹ ਬਹੁਤ ਜ਼ਿਆਦਾ ਇਹਨਾਂ ਦੀ ਲਾਹੇਵੰਦ ਆ। ਸੋ ਹੁਣ ਆਪਾਂ ਦੱਸਦੇ ਹਾਂ ਕੈਲਸ਼ੀਅਮ ਬਾਰੇ ਗੱਲ ਕਰਦੇ ਹਾਂ। ਕੈਲਸ਼ੀਅਮ ਇਹਨਾਂ ਲਈ ਬਹੁਤ ਜ਼ਿਆਦਾ ਜ਼ਰੂਰੀ ਆ। ਬਹੁਤ ਸਾਰੇ ਵੀਰ ਕਹਿੰਦੇ ਨੇ ਕਿ ਜਿਹੜੀਆਂ ਸਾਡੀਆਂ ਮੁਰਗੀਆਂ ਨੇ ਉਹ ਆਂਡੇ ਪੋਲੇ ਜਿਹੇ ਦਿੰਦੀਆਂ ਨੇ, ਜਾਂ ਫਿਰ ਉਹਨਾਂ ਤੇ ਜਿਹੜਾ ਛਿਲਕਾ ਹੁੰਦਾ ਨਹੀਂ, ਪਰਤ ਜਿਹੜੀ ਉਹਨਾਂ ਦੀ ਕਾਫੀ ਜ਼ਿਆਦਾ ਜਿਹੜੀ ਸੌਫਟ ਹੁੰਦੀ ਹੈਗੀ। ਸੋ ਉਹ ਕੀ ਕਾਰਨ ਹੁੰਦਾ, ਜਦੋਂ ਮੁਰਗੀਆਂ ਨੂੰ ਪ੍ਰੋਪਰ ਕੈਲਸ਼ੀਅਮ ਆਪਾਂ ਨਹੀਂ ਦਿੰਦੇ ਆਂਡੇ ਤੇ ਆਉਣ ਤੋਂ ਪਹਿਲਾਂ। ਮੈਂ ਤਾਂ ਇਹ ਗੱਲ ਕਹਿਣਾ ਕਿ ਜਦੋਂ ਬੱਚਾ ਛੋਟਾ ਗਾ, ਇੱਕ ਮਹੀਨੇ ਦਾ ਹੋ ਗਿਆ, ਤਾਂ ਕੈਲਸ਼ੀਅਮ ਸਟਾਰਟ ਕਰ ਲਓ। ਪਰ ਜੇਕਰ ਤੁਸੀਂ ਉਦੋਂ ਨਹੀਂ ਦੇ ਸਕਦੇ ਤਾਂ ਤਕਰੀਬਨ ਦੋ ਢਾਈ ਮਹੀਨੇ ਦੀ ਜਦੋਂ ਮੁਰਗੀ ਹੋ ਗਈ, ਉਦੋਂ ਬਾਅਦ ਕੈਲਸ਼ੀਅਮ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਆ। ਕੈਲਸ਼ੀਅਮ ਨਾਲ ਇੱਕ ਤਾਂ ਇਹ ਹੋਊ, ਆਂਡੇ ਦੀ ਪ੍ਰੋਡਕਸ਼ਨ ਜ਼ਿਆਦਾ ਹੋਊਗੀ। ਦੂਸਰਾ ਜਿਹੜਾ ਆਪਣੇ ਜਾਨਵਰਾਂ 'ਚ, ਆਪਣੇ ਮੁਰਗੇ ਮੁਰਗੀਆਂ 'ਚ ਸ਼ਾਈਨਿੰਗ ਬਹੁਤ ਸੋਹਣੀ ਆਊ। ਜਿਸ ਤਰ੍ਹਾਂ ਹੁਣ ਤੁਸੀਂ ਆਪਣੇ ਜਾਨਵਰ ਦੇਖ ਰਹੇ ਹੋਵੋਗੇ, ਸੋ ਆਪਾਂ ਇਹਨਾਂ ਨੂੰ ਕੈਲਸ਼ੀਅਮ ਟਾਈਮ ਟੂ ਟਾਈਮ ਦਿੰਨੇ ਆਗੇ, ਤਾਂ ਕਰਕੇ ਇਹਨਾਂ 'ਚ ਸ਼ਾਈਨਿੰਗ ਭਰਪੂਰ ਮਾਤਰਾ 'ਚ ਤੁਸੀਂ ਦੇਖ ਸਕਦੇ ਹੋ। ਸੋ ਜਿਹੜਾ ਕੈਲਸ਼ੀਅਮ ਆ ਦੋਸਤੋ, ਤੁਸੀਂ ਹਫਤੇ 'ਚ ਤਕਰੀਬਨ ਦੋ ਜਾਂ ਤਿੰਨ ਦਿਨ ਦੇ ਸਕਦੇ ਹੋਗੇ। ਤਕਰੀਬਨ ਜੇ ਤੁਸੀਂ ਦੋ ਦਿਨ ਵੀ ਦਿੰਦੇ ਹੋ ਤਾਂ ਵੀ ਬਹੁਤ ਆਗਾ। ਸੋ ਹਫਤੇ 'ਚ ਦੋ ਦਿਨ ਕੈਲਸ਼ੀਅਮ ਦਿਓ। ਜੇਕਰ ਕੈਲਸ਼ੀਅਮ ਪੁੱਛਣਾ ਤਾਂ ਤੁਸੀਂ ਕਮੈਂਟ ਕਰ ਦਿਓ, ਆਪਾਂ ਕੈਲਸ਼ੀਅਮ ਤੁਹਾਨੂੰ ਦੱਸ ਦਾਂਗੇ। ਸੋ ਜਿਹੜਾ ਸ਼ਾਮ ਨੂੰ ਤੁਸੀਂ ਹੁਣ ਕੀ ਪਾਉਣਾਗਾ, ਹੁਣ ਆ ਗਈ ਸ਼ਾਮ ਦੀ ਗੱਲ। ਸ਼ਾਮ ਨੂੰ ਦੋਸਤੋ ਤੁਸੀਂ ਤਿੰਨ ਚਾਰ ਵਜੇ ਇਹਨਾਂ ਨੂੰ ਜਿਹੜੀਆਂ ਆਪਣੇ ਮੰਡੀ 'ਚ ਸਬਜ਼ੀਆਂ ਦੀ ਰਹਿੰਦ ਖੂੰਹਦ ਹੁੰਦੀ ਆ, ਗਲੀਆਂ ਸੜੀਆਂ ਸਬਜ਼ੀਆਂ ਲਾ ਲਓ ਜਾਂ ਫਿਰ ਥੋੜੀ ਬਹੁਤੀ ਵੇਸਟੇਜ ਹੁੰਦੀ ਆ, ਉਹ ਸਾਈਡ ਤੇ ਕੱਢ ਦਿੰਦੇ ਨੇ ਸਬਜ਼ੀਆਂ ਵਾਲੀ ਦੁਕਾਨ ਵਾਲੇ ਵੀਰ। ਸੋ ਤੁਸੀਂ ਉਹ ਦੁਕਾਨਾਂ ਤੇ, ਠੀਕ ਹੈ ਨਾ, ਪਤਾ ਕਰਕੇ ਰੱਖੋ ਕਿ ਸਾਨੂੰ ਸਬਜ਼ੀ ਚਾਹੀਦੀ ਹੈ, ਵੇਸਟੇਜ ਚਾਹੀਦੀ ਹੈਗੀ ਕਿ ਸਾਨੂੰ ਜਾਨਵਰਾਂ ਲਈ। ਵੈਸੇ ਤਾਂ ਉਹ ਫ੍ਰੀ 'ਚ ਵੀ ਦੇ ਦੇਣਗੇ, ਜੇ ਇੱਕ ਦੋ ਰੁਪਏ ਕਿਲੋ ਵੀ ਦੇ ਦੇਣਗੇ ਤਾਂ ਵੀ ਆਪਾਂ ਨੂੰ ਫੀਡ ਨੂੰ ਸਸਤੀ ਪਊਗੀ। ਸੋ ਜਿਹੜੀਆਂ ਸਬਜ਼ੀਆਂ ਹੁੰਦੀਆਂ ਨੇ ਦੋਸਤੋ, ਅਲੱਗ-ਅਲੱਗ ਉਹ 'ਚ ਵਿਟਾਮਿਨ, ਕੈਲਸ਼ੀਅਮ, ਮਿਨਰਲ, ਅਲੱਗ-ਅਲੱਗ ਤਰ੍ਹਾਂ ਦਾ ਫਾਈਬਰ ਪਾਇਆ ਜਾਂਦਾ ਉਹ 'ਚ। ਜਦੋਂ ਉਹ ਮਿਕਸ ਸਬਜ਼ੀ ਇਹ ਖਾਣਗੇ ਤਾਂ ਜਿਹੜਾ ਆਂਡਿਆਂ ਦੀ ਪ੍ਰੋਡਕਸ਼ਨ ਬਹੁਤ ਜ਼ਿਆਦਾ ਹੋ ਜੂਗੀ।
ਠੀਕ ਹੈ ਨਾ? ਤੁਸੀਂ ਉਹ ਸਬਜ਼ੀਆਂ ਲੈ ਆਉਣੀਆਂ ਨੇ ਮੰਡੀ ਚੋਂ ਲਿਆ ਕੇ, ਚਾਰ ਤਿੰਨ ਜਾਂ ਚਾਰ ਵਜੇ ਤਕਰੀਬਨ ਲਿਆ ਕੇ, ਉਸ ਤੋਂ ਬਾਅਦ ਤੁਸੀਂ ਉਹਨਾਂ ਦੀ ਕਟਿੰਗ ਕਰ ਲੈਣੀ ਹੈ ਚੰਗੀ ਤਰ੍ਹਾਂ। ਸਬਜ਼ੀਆਂ ਇਹਨਾਂ ਨੂੰ ਕੱਟ ਕੇ ਪਾਉਣੀਆਂ ਨੇ। ਜਦੋਂ ਆਪਾਂ ਐਂ ਸੁੱਟ ਦਿੰਦੇ ਹਾਂ ਦੋਸਤੋ, ਤਾਂ ਇਹ ਪ੍ਰੋਪਰ ਖਾ ਨਹੀਂ ਸਕਦੇ। ਜਿੰਨੀ ਬਰੀਕ ਹੋ ਸਕੇ ਸਬਜ਼ੀ ਇਹਨਾਂ ਨੂੰ ਕੱਟ ਕੇ ਤੁਸੀਂ ਨੇ ਜਿਹੜੀ ਉਹ ਪਾਉਣੀ ਹੈਗੀ, ਕਿਉਂਕਿ ਸਬਜ਼ੀ 'ਚ ਪਾਣੀ ਦੀ ਮਾਤਰਾ ਵੀ ਬਹੁਤ ਜ਼ਿਆਦਾ ਹੁੰਦੀ ਹੈਗੀ। ਸੋ ਜਦੋਂ ਤੁਸੀਂ ਸਬਜ਼ੀ ਪਾਤੀ, ਉਸ ਤੋਂ ਬਾਅਦ ਇਹਨਾਂ ਨੂੰ ਫੇਰ ਤੁਸੀਂ ਪਾਣੀ ਰੱਖ ਸਕਦੇ ਹੋਗੇ। ਜੇਕਰ ਤੁਸੀਂ ਇਸ ਤਰ੍ਹਾਂ ਸਾਰੇ ਦਿਨ ਦਾ ਸ਼ਡਿਊਲ ਪ੍ਰੋਪਰ ਬਣਾ ਕੇ ਚੱਲੋਗੇ ਤੇ ਇਹਨਾਂ 'ਚ ਪਾਣੀ ਦੀ ਨਹੀਂ ਕਮੀ ਆਉਣ ਦੋਗੇ, ਖਾਸ ਕਰਕੇ ਜੇਕਰ ਆਪਾਂ ਗਰਮੀਆਂ ਦੀ ਗੱਲ ਕਰੀਏ। ਟਾਈਮ ਟੂ ਟਾਈਮ ਜੇਕਰ ਇਹ ਬਿਮਾਰ ਹੁੰਦੇ ਨੇ ਤਾਂ ਬਿਮਰਲ ਵਗੈਰਾ ਵੀ ਦੇ ਸਕਦੇ ਹੋ। ਜ਼ੁਕਾਮ ਹੁੰਦਾ ਜਾਂ ਛਿੱਕਾਂ ਲਾਉ ਮਾਰਦੇ ਨੇ ਤਾਂ ਹਲਦੀ ਦਾ ਪਾਣੀ ਵੀ ਦੇ ਸਕਦੇ ਹੋ ਤੁਸੀਂ, ਹਲਦੀ ਪਾਣੀ 'ਚ ਘੋਲ ਕੇ ਵੀ ਦੇ ਸਕਦੇ ਹੋ। ਉਹ ਆਪਾਂ ਨੇ ਪਹਿਲਾਂ ਹੀ ਇੱਕ ਵੀਡੀਓ ਬਣਾ ਰੱਖੀ ਆ, ਠੀਕ ਹੈ ਨਾ? ਤੇ ਹੋ ਹੋਰ ਵੀ ਜੇਕਰ ਆਪਾਂ ਨੇ ਕੁਛ ਐਡ ਕਰਨਾ ਦੇਸੀ ਤਾਂ ਵੀ ਤੁਸੀਂ ਕਰ ਸਕਦੇ ਹੋਗੇ। ਲਸਣ ਵਗੈਰਾ ਹੋ ਗਿਆ, ਜਿਸ ਤਰ੍ਹਾਂ ਲਸਣ ਹੋ ਗਿਆ, ਜੇ ਜਿਹੜਾ ਵੀ ਲਸਣ ਪਾ ਸਕਦਾ ਗਾ ਉਹ ਲਸਣ ਵੀ ਪਾ ਦਿਓ, ਉਹਦੇ ਨਾਲ ਵੀ ਜਿਹੜੀ ਮੁਰਗੀ ਬਹੁਤ ਛੇਤੀ ਜਿਹੜੀ ਉਹ ਆਂਡੇ 'ਤੇ ਆਉਂਦੀ ਆ। ਇਹ ਗੱਲਾਂ 'ਤੇ ਜੇਕਰ ਦੋਸਤੋ ਤੁਸੀਂ ਗੌਰ ਕਰਦੇ ਹੋਗੇ ਤਾਂ ਜਿਹੜੀ ਤੁਹਾਡੀ ਮੁਰਗੀ ਟਾਈਮ ਸਿਰ ਆਂਡੇ 'ਤੇ ਆ ਜਾਊਗੀ, ਕਿਉਂਕਿ ਬਹੁਤ ਸਾਰੇ ਵੀਰ ਇਹ ਸਵਾਲ ਕਰਦੇ ਨੇ ਕਿ ਬਈ ਸਾਡੀ ਮੁਰਗੀ ਆਂਡੇ ਨਹੀਂ ਦੇਣ ਲੱਗੀ। ਇੱਕ ਹੋਰ ਗੱਲ, ਜਦੋਂ ਮੁਰਗੀ ਦਾ weight ਡੇਢ ਕਿਲੋ ਤੋਂ ਜ਼ਿਆਦਾ ਹੋ ਜੇ, ਥੋੜ੍ਹਾ ਬਹੁਤਾ ਚੱਲ ਜਾਂਦਾ, ਪਰ ਜਦੋਂ ਡੇਢ ਕਿਲੋ ਤੋਂ ਕਾਫੀ ਜ਼ਿਆਦਾ ਹੋ ਜੇ, ਉਦੋਂ ਜਿਹੜੀ ਮੁਰਗੀ ਉਹ ਆਂਡਾ ਦਊਗੀ ਨਹੀਂ, ਜੇ ਦਊਗੀ ਤਾਂ ਬਹੁਤ ਘੱਟ ਮਾਤਰਾ 'ਚ। ਸੋ ਜਿਹੜੀ ਤੁਹਾਡੀਆਂ ਮੁਰਗੀਆਂ ਨੇ ਉਹਨਾਂ ਨੂੰ ਇੰਨੀ ਵੀ ਨਹੀਂ ਜ਼ਿਆਦਾ ਫੀਡ ਪਾਉਣੀ ਕਿ ਉਹ weight ਜ਼ਿਆਦਾ ਕਰ ਜਾਣ। ਜਦੋਂ weight ਮੁਰਗੀਆਂ ਜ਼ਿਆਦਾ ਕਰ ਗਈਆਂ ਤਾਂ ਜਿਹੜਾ ਆਂਡੇ ਦੀ ਪ੍ਰੋਡਕਸ਼ਨ ਬਹੁਤ ਜ਼ਿਆਦਾ ਘੱਟ ਜਾਂਦੀ ਆ। ਇਹ ਵੀ ਜਿਹੜਾ ਵੱਡਾ ਕਾਰਨ ਹੁੰਦਾ ਇਹਨਾਂ ਦਾ ਆਂਡੇ ਨਾ ਦੇਣ ਦਾ ਜਾਂ ਫਿਰ ਆਂਡੇ ਘੱਟ ਦੇਣ ਦਾ। ਸੋ ਜੇਕਰ ਤੁਸੀਂ ਡੇਲੀ ਇਹਨਾਂ ਤੋਂ ਆਂਡੇ ਲੈਣਾ ਚਾਹੁੰਦੇ ਹੋ ਆਰ ਆਈ ਆਰ ਨਸਲ ਤੇ ਬਲੈਕ ਐਸਟਰਲੋਪ ਤੋਂ, ਤਾਂ ਤੁਸੀਂ ਜਿਹੜਾ ਆਪਾਂ ਫਾਰਮੂਲਾ ਦੱਸਿਆ ਇਹ ਤੁਸੀਂ ਅਪਣਾ ਕੇ ਦੇਖੋ, ਤੁਹਾਨੂੰ ਰਿਜ਼ਲਟ ਹੰਡਰਡ ਪਰਸੈਂਟ ਮਿਲੂਗਾ। ਸੋ ਦੋਸਤੋ, ਇਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਆਪਾਂ ਤੁਹਾਡੇ ਲਈ ਡੇਲੀ ਜਾਣਕਾਰੀ ਵਾਲੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਪਿਆਰਾ ਜਿਹਾ, ਤੇ ਆਪਣੇ ਯਾਰਾਂ ਦੋਸਤਾਂ 'ਚ ਸ਼ੇਅਰ ਜ਼ਰੂਰ ਕਰਿਆ ਕਰੋ ਦੋਸਤੋ, ਕਿਉਂਕਿ ਸ਼ੇਅਰ ਕਰਨ ਨਾਲ ਕਿਸੇ ਨਾ ਕਿਸੇ ਕੋਲ ਜਦੋਂ ਵੀਡੀਓ ਜਾਂਦੀ ਆ ਤਾਂ ਆਪਣੀ ਜਿਹੜੀ ਜਾਣਕਾਰੀ ਹੋਰ ਵੀਰਾਂ ਤੱਕ ਵੀ ਜਿਹੜੀ ਉਹ ਪਹੁੰਚਦੀ ਆ। ਸੋ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜੀ।